ਆਏ ਹੋਏ ਸਾਰੇ ਮੁਅੱਜ਼ਜ਼ ਮਹਿਮਾਨਾਂ ਦਾ ਬਹੁਤ ਧੰਨਵਾਦ, ਤੁਹਾਡਾ ਇਸਤਕਬਾਲ ਕਰਦੇ ਹਾਂ। ਇੱਕ ਗੱਲ, ਇੱਕ ਸਵਾਲ ਹਰ ਬੰਦਾ ਇੱਥੇ ਆਇਆ ਪੁੱਛਦਾ ਵੀ ਪੰਜਾਬ ਦੇ ਕੀ ਹਾਲਾਤ ਨੇ, ਪੰਜਾਬ ਦੇ ਸਹੀ ਹਾਲਾਤ ਕੀ ਨੇ। ਅੱਜ ਬਾਈ ਹੁਣਾਂ ਨਾਲ Intterview ਵੀ ਕਰ ਰਹੇ ਸੀ ਤਾਂ ਉਦੋਂ ਪੁੱਛ ਰਹੇ ਸੀ। ਮੈਂ ਜਿਹੜਾ ਸੁਨੇਹਾ ਹਰ ਥਾਂ ਲੈ ਕੇ ਜਾਂਦਾ ਜਾਂ ਮੈਂ ਇੱਕ ਗੱਲ ਕਹਿਣ ਦੀ ਕੋਸ਼ਿਸ਼ ਕਰਦਾ ਵੀ ਪੰਜਾਬ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ। ਜਦੋਂ ਅਸੀਂ ਦੋ ਰਹਿ ਗਏ ਸੀ, ਜੰਗਲਾਂ 'ਚ ਰਹੇ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਗਏ। ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਨੂੰ ਯਾਦ ਕਰਦੇ ਹਾਂ ਆਪਾਂ ਅਕਸਰ। ਅਸੀਂ ਉਦੋਂ ਹਿੰਮਤ ਨਹੀਂ ਹਾਰੀ ਤੇ ਫਿਰ ਅੱਜ ਤਾਂ ਸੁੱਖ ਨਾਲ ਖਾਲਸੇ ਦੀ ਤੂਤੀ ਬੋਲਦੀ ਹੈ। ਇਹ ਨਿਸ਼ਾਨ ਝੂਲਦੇ ਸੀ, ਝੂਲਦੇ ਨੇ ਤੇ ਝੂਲਦੇ ਰਹਿਣਗੇ। ਬਹੁਤ ਕੁਝ ਵਾਪਰਦਾ ਰਹਿੰਦਾ ਹੈ ਔਰ ਪੰਜਾਬ ਮੈਨੂੰ ਲੱਗਦਾ ਹੈ ਕਿ ਕਦੇ ਵੀ ਸੈਟਲ ਨਹੀਂ ਹੋਇਆ। ਪੰਜਾਬ ਦੀ ਹਰ ਦੌਰ ਦੇ ਵਿੱਚ ਪੰਜਾਬ ਦੇ ਵਸਿੰਦਿਆਂ ਨੂੰ ਨਵੀਆਂ ਚੁਣੌਤੀਆਂ ਨੇ ਔਰ ਉਹਨਾਂ ਚੁਣੌਤੀਆਂ ਨਾਲ ਅਸੀਂ ਲੜਦੇ ਨਜਿੱਠਦੇ ਆਏ ਹਾਂ। ਉਹ ਭਾਵੇਂ ਨਾਦਰ ਸ਼ਾਹ ਹੋਵੇ, ਭਾਵੇਂ ਮੁਗਲ ਆਏ ਹੋਣ ਜਦੋਂ ਉਹ ਦੌਰ ਹੋਵੇ, ਸਾਡੇ ਕੋਲੇ ਲੜਨ ਦਾ ਕੋਈ ਨਾ ਕੋਈ ਕੌਜ਼ ਜਿਹੜਾ ਉਹ ਹਮੇਸ਼ਾ ਸਾਡੇ ਮੂਹਰੇ ਆਇਆ ਹੈ, ਭਾਵੇਂ ਹੁਣ ਮੌਜੂਦਾ ਸਰਕਾਰਾਂ ਦੀ ਧੱਕੇਸ਼ਾਹੀ ਹੋਵੇ। ਸੋ ਮੈਨੂੰ ਲੱਗਦਾ ਕਿ ਅਸੀਂ ਸਾਡੇ ਖੂਨ 'ਚ ਇਹ ਚੀੜਾਪਣ ਦੇ ਕੇ ਰੱਬ ਨੇ ਸਾਨੂੰ ਇੱਥੇ ਘੱਲਿਆ। ਅਸੀਂ ਦੁਨੀਆ ਦੀ ਕਿਸੇ ਧਰਤੀ ਤੇ ਜਾਂਦੇ ਹਾਂ ਤਾਂ ਉੱਥੇ ਵੀ ਅੜਨਾ ਜਾਣਦੇ ਹਾਂ, ਅਸੀਂ ਸੱਚ ਪਿੱਛੇ ਖੜਨਾ ਜਾਣਦੇ ਹਾਂ। ਕਈ ਵਾਰੀ ਇਹ ਹੁੰਦਾ ਕਿ ਕਿਉਂਕਿ ਅਸੀਂ ਚੀਜ਼ਾਂ ਸੁਣੀਆਂ ਸੁਣਾਈਆਂ ਹੁੰਦੀਆਂ ਤੇ ਸਾਨੂੰ ਉਹਨਾਂ ਹਾਲਾਤਾਂ ਦਾ ਆਭਾਸ ਨਹੀਂ ਹੁੰਦਾ, ਤਾਂ ਸਾਨੂੰ ਚੁਣੌਤੀਆਂ ਬਹੁਤ ਵੱਡੀਆਂ ਲੱਗਣ ਲੱਗ ਜਾਂਦੀਆਂ। ਸਾਨੂੰ ਇਹ ਲੱਗਦਾ ਹੈ ਕਿ ਸਾਡੇ ਮੋਢੇ ਤੇ ਬਹੁਤ ਵੱਡਾ ਭਾਰ ਆ ਗਿਆ ਕਿ ਇਸ ਮੌਜੂਦਾ ਦੌਰ 'ਚ ਅੱਜ ਨਸ਼ਿਆਂ ਦੀ ਗੱਲ ਹੋ ਰਹੀ ਹੈ, ਇਸ ਮੌਜੂਦਾ ਦੌਰ 'ਚ ਇਹ ਚਰਚਾ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਦੇ ਸੰਬੰਧਿਤ ਬਹੁਤ ਸਾਰੇ ਮੁੱਦੇ ਨੇ ਜਿੱਥੇ ਸਾਨੂੰ ਇਹ ਲੱਗ ਰਿਹਾ ਕਿ ਇੱਕ ਹਮਲੇ ਦੇ ਰੂਪ 'ਚ ਧਾੜਵੀ ਸਾਡੇ ਵੱਲ ਚਾਰ ਚੁਫੇਰਿਓਂ ਆਏ ਹੋਏ ਹੈ। ਜਦੋਂ ਐਸੇ ਹਾਲਾਤ ਬਣੇ ਹੋਣ ਤਾਂ ਚੜ੍ਹਦੀ ਕਲਾ ਦਾ ਸੰਦੇਸ਼ ਬਹੁਤ ਲਾਜ਼ਮੀ ਹੋ ਜਾਂਦਾ। ਮੇਰੇ ਯਾਦ ਹੈ ਡਾਕਟਰ ਹਰਸ਼ਿੰਦਰ ਕੌਰ ਹੋਣਾਂ ਨੇ ਇੱਕ ਵਾਰ ਕਿਹਾ ਸੀਗਾ ਕਿ ਮਰਦ ਗਾਮੜੇ ਨੇ ਇੱਕ ਹੋਕਾ ਦਿੱਤਾ ਸੀਗਾ ਅਨੰਦਪੁਰ ਦੀ ਧਰਤੀ ਤੇ, ਤੇ ਕਿਹਾ ਕਿ ਉਹ ਬੜੀ ਕਮਾਲ ਦੀ ਗੱਲ ਹੈ ਕਿ ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨੂੰ ਕਿਹਾ ਸੀ ਕਿ ਆਓ ਤੁਹਾਨੂੰ ਰਾਜੇ ਬਣਾ ਦਈਏ, ਤੇ ਉਹਨਾਂ ਨੇ ਕਿਹਾ ਕਿ ਵੀ ਸ਼ਾਇਦ ਸਿੱਖਾਂ ਦਾ ਗੁਰੂ ਕਮਲਾ ਹੋ ਗਿਆ, ਮੁਗਲ ਐਡਾ ਤਾਕਤਵਰ ਦਿੱਲੀ ਦੇ ਰਾਜ ਤੇ ਬੈਠਾ ਹੈ ਤੇ ਉਹਨੂੰ ਹਟਾ ਕੇ ਸਾਨੂੰ ਰਾਜ ਥੋੜ੍ਹੀ ਮਿਲ ਜੂਗਾ। ਤੇ ਉਹ ਨਾਲ ਜਾ ਸੰਧੀ ਕਰਕੇ ਇੱਕ ਹੋ ਜਾਂਦੇ ਆ।
ਤੇ ਫਿਰ ਗੁਰੂ ਸਾਹਿਬ ਵੱਡੇ ਇਕੱਠ ਦੇ ਵਿੱਚ ਗਰੀਬਾਂ ਨੂੰ ਬੁਲਾਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਆਓ ਤੁਹਾਨੂੰ ਰਾਜ ਲੈ ਕੇ ਦੇਈਏ। ਉਹ ਪੁੱਛਦੇ ਆ ਵੀ ਇਹ ਕਿਵੇਂ ਹੋ ਸਕਦਾ ਹੈ? ਤਾਂ ਗੁਰੂ ਸਾਹਿਬ ਕਹਿੰਦੇ ਕਿ ਖਾਲਸੇ ਸਜਾਵਾਂਗੇ ਤੇ ਰਾਜ ਲਿਆਵਾਂਗੇ। ਉਹਨਾਂ ਨੇ ਫਿਰ ਕਿਹਾ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀਆਂ। ਉਹਨਾਂ ਨੇ ਗਰੀਬਾਂ ਨੂੰ ਪਾਤਸ਼ਾਹੀਆਂ ਬਖਸ਼ਤੀਆਂ। ਤੇ ਫਿਰ ਜੇ ਸਾਨੂੰ ਗਰੀਬਾਂ ਨੂੰ ਪਾਤਸ਼ਾਹੀਆਂ ਮਹਾਰਾਜ ਬਖਸ਼ ਗਏ, ਤਾਂ ਫਿਰ ਅਸੀਂ ਉਸ ਅਕਾਲ ਦੀ ਉਸਤਤ ਵਾਲੇ ਲੋਕ ਆ, ਸਾਨੂੰ ਤਾਂ ਫਿਰ ਭੈ ਹੀ ਨਹੀਂ ਹੋਣਾ ਚਾਹੀਦਾ ਕਿਸੇ ਗੱਲ ਦਾ। ਜੇ ਸਾਨੂੰ ਭੈ ਨਹੀਂ ਹੋਣਾ ਚਾਹੀਦਾ, ਅਸੀਂ ਨਿਰਭਉ ਤੇ ਨਿਰਵੈਰ ਨੂੰ ਮੰਨਣ ਵਾਲੇ ਆ, ਫਿਰ ਜਿਹੜੀ ਮੌਜੂਦਾ ਦੌਰ ਦੇ ਵਿੱਚ ਆਈਆਂ ਚੁਣੌਤੀਆਂ, ਉਹਨਾਂ ਤੋਂ ਡਰ ਕੇ ਅਸੀਂ ਨਿਆਣਿਆਂ ਵਾਂਗੂ ਰੋਣ ਪਿੱਟਣ ਕਿਉਂ ਲੱਗ ਗਏ ਆ? ਇਹ ਚਰਚਾ ਹੋਣੀ ਚਾਹੀਦੀ ਹੈ ਕਿ ਇਹਨਾਂ ਮੁਸੀਬਤਾਂ ਤੋਂ ਕੱਢ ਕੇ ਅੱਜ ਪੰਜਾਬ ਨੂੰ ਅਸੀਂ ਗਾਂਹ ਕਿਵੇਂ ਲਿਜਾਉਣਾ ਹੈ। ਮੈਨੂੰ ਲੱਗਦਾ ਹੈ ਕਿ ਇਸ ਗੱਲ ਬਾਰੇ ਵੱਧ ਚਰਚਾ ਹੋ ਰਹੀ ਹੈ ਕਿ ਹਾਏ ਅਸੀਂ ਮਾਰੇ ਗਏ, ਹਾਏ ਸਾਨੂੰ ਨਸ਼ਾ ਦੇਤਾ, ਹਾਏ ਸਾਡੇ ਪੰਜਾਬੀਆਂ ਦਾ ਹੁਣ ਕੀ ਬਣੂਗਾ, ਪ੍ਰਵਾਸ ਸਾਨੂੰ ਲੈ ਕੇ ਬਹਿ ਗਿਆ। ਪ੍ਰਵਾਸ ਨੇ ਦਿੱਤਾ ਵੀ ਬਹੁਤ ਕੁਝ ਫਿਰ। ਔਰ ਅੱਜ ਇਹ ਚਰਚਾ ਮੈਂ ਪਹਿਲਾਂ ਵੀ ਬਾਈ ਹੁਣਾਂ ਨਾਲ ਕਰਕੇ ਹਟਿਆ ਕਿ ਜੇ ਪ੍ਰਵਾਸ ਨਾ ਹੋਇਆ ਹੁੰਦਾ ਤਾਂ ਕਿਸਾਨ ਅੰਦੋਲਨ ਇਉਂ ਜਿੱਤਿਆ ਨਹੀਂ ਜਾਣਾ ਸੀ। ਜੇ ਪ੍ਰਵਾਸ ਨਾ ਹੋਇਆ ਹੁੰਦਾ ਤਾਂ ਅੱਜ ਪੰਜਾਬ ਦੀ ਇੰਨੀ ਮਾੜੀ ਇਕਨੋਮਿਕ ਹਾਲਾਤਾਂ ਦੇ ਵਿੱਚ ਵੀ ਪਿੰਡਾਂ ਦੀਆਂ ਬੀਹੀਆਂ ਤੱਕ ਤੁਸੀਂ ਬਣਵਾਤੀਆਂ, ਉਹ ਕਨਸੈਪਟ ਕੌਣ ਲੈ ਕੇ ਆਉਂਦਾ? ਤੁਸੀਂ ਮਾਡਰਨ ਵਰਲਡ ਦੇ ਵਿੱਚ ਜਿਸ ਨਿਊ ਵਰਲਡ ਆਰਡਰ ਦੀਆਂ ਚੁਣੌਤੀਆਂ 'ਚ ਦੁਨੀਆ ਲੜ ਰਹੀ ਹੈ, ਤੁਸੀਂ ਸਾਨੂੰ ਥਾਟ ਨਾਲ ਅਵੇਅਰ ਕਰ ਰਹੇ ਹੋ ਕਿ ਭਾਈ ਇਹਨਾਂ ਮੁਲਕਾਂ 'ਚ ਆਹ ਚੱਲ ਰਿਹਾ, ਤੁਸੀਂ ਸਮਝੋ ਤੇ ਤੁਸੀਂ ਉਹੋ ਜਿਹੇ ਬਣ ਜਾਓ। ਜਿਹੜਾ ਪੰਜਾਬ ਦਾ ਨੌਜਵਾਨ ਖੇਤੀ ਕਰਨੋਂ ਛੱਡ ਗਿਆ ਸੀ, ਜਿਹੜਾ ਪੰਜਾਬ ਦਾ ਨੌਜਵਾਨ ਕੰਮ ਨੂੰ ਛੋਟਾ ਕੰਮ ਸਮਝਣ ਲੱਗ ਗਿਆ ਸੀ, ਤੁਸੀਂ ਇੱਥੇ ਮਿਹਨਤਾਂ ਕਰਕੇ ਪਿੱਛੇ ਦੱਸਿਆ ਵੀ ਪਲੰਬਿੰਗ ਕਰਨਾ ਵੀ, ਟੈਕਸੀ ਚਲਾਉਣਾ ਵੀ ਮਾੜਾ ਨਹੀਂ ਹੈ। ਤੇ ਅੱਜ ਮੈਂ ਇੰਨਾ ਆਸਵੰਦ ਹਾਂ ਕਿ ਪੰਜਾਬ ਦੀਆਂ ਗਲੀਆਂ ਦੇ ਵਿੱਚ ਹੁਣ ਮੁੰਡਿਆਂ ਨੇ, ਕਿਸੇ ਨੇ ਬਰਗਰ ਦੀ ਰੇਹੜੀ ਲਾ ਕੇ ਕੰਮ ਸ਼ੁਰੂ ਕੀਤਾ, ਕਿਸੇ ਨੇ ਪੇਂਟ ਦਾ ਕੀਤਾ, ਕਿਸੇ ਨੇ, ਅੱਜ ਬਾਈ ਮੈਨੂੰ ਹੱਸਦਾ ਸੀ ਕਿ ਮੇਰਾ ਜੀ ਕਰਦਾ ਕੋਰੀਅਰ ਦਾ ਕੰਮ ਖੋਲੀਏ, ਗਿੱਲ ਰੌਂਤਾ ਬਾਈ ਕਹਿੰਦਾ ਸੀ। ਤਾਂ ਇਹ ਉਸ ਪੋਜ਼ਿਟਿਵਿਟੀ ਦੀ ਨਿਸ਼ਾਨੀ ਹੈ। ਤਾਂ ਮੈਨੂੰ ਲੱਗਦਾ ਕਿ ਸਾਡਾ ਸਿਧਾਂਤ ਬਹੁਤ ਵੱਡਾ ਹੈ। ਜੇ ਅਸੀਂ ਸਿਧਾਂਤ ਤੋਂ ਨਾ ਟੁੱਟੇ, ਫਿਰ ਸਾਨੂੰ ਕੋਈ ਮਾਰ ਨਹੀਂ ਸਕਦਾ। ਉਸ ਪਰਮਾਤਮਾ ਦੇ, ਗੁਰੂ ਨਾਨਕ ਦੇ ਆਸ਼ੇ ਨਾਲ ਜੁੜੇ ਰਵਾਂਗੇ ਤਾਂ ਦੁਨੀਆ ਦੀ ਕੋਈ ਤਾਕਤ ਸਾਨੂੰ ਹਿਲਾ ਨਹੀਂ ਸਕਦੀ। ਹਾਂ, ਜੇ ਅਸੀਂ ਆਪਦਾ ਆਸ਼ਾ ਹੀ ਛੱਡਤਾ, ਜੇ ਗੁਰੂ ਨਾਨਕ ਦੀ ਫਿਲਾਸਫੀ ਨੂੰ ਅਸੀਂ ਛੱਡ ਗਏ, ਫਿਰ ਤੁਹਾਨੂੰ ਮਰਨੋਂ ਕੋਈ ਨਹੀਂ ਬਚਾ ਸਕਦਾ, ਫਿਰ ਤੁਸੀਂ ਤਬਾਹ ਹੋ। ਸੋ ਪੂਰੀ ਦੁਨੀਆ 'ਚ ਜਿੱਥੇ ਕਿਤੇ ਪੰਜਾਬੀ ਵਸਦੇ ਆ, ਅੱਜ ਬਾਈ ਹੋਣਾਂ ਨੇ ਇੱਥੇ ਸਾਨੂੰ ਇਸ ਬਹੁਤ ਸੋਹਣੀ ਮਹਿਫਿਲ 'ਚ ਬਿਠਾਇਆ, ਬੋਲਣ ਦਾ ਮੌਕਾ ਦਿੱਤਾ। ਬਾਈ ਸੁਰਿੰਦਰ ਸਿੱਧੂ ਹੋਣੇ ਬੈਠੇ ਆ, ਜਿਨ੍ਹਾਂ ਕਰਕੇ ਮੈਨੂੰ ਤੇ ਗਿੱਲ ਰੌਂਤੇ ਹੋਣਾਂ ਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਮੈਲਬਨ ਦੀ ਧਰਤੀ ਤੇ। ਹੈਲੋ ਮੈਂ ਲਾਹੌਰ ਤੋਂ ਬੋਲਦਾ ਦਾ ਬੜਾ ਸਕਸੈਸਫੁਲ ਟੂਰ, ਔਰ ਖਾਸ ਤੌਰ ਤੇ ਗਿੱਲ ਰੌਂਤੇ ਦੇ ਗੀਤਾਂ 'ਚ ਹੀ ਤੁਹਾਨੂੰ ਇੱਕ ਪੋਜ਼ਿਟਿਵਿਟੀ ਆਉਂਦੀ ਹੈ ਕਿ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ। ਬਸ ਇਹ ਜੰਗ ਜਾਰੀ ਰੱਖੋ। ਜੰਗ ਛੋਟੀ ਇਕਾਈ ਤੋਂ ਸ਼ੁਰੂ ਹੁੰਦੀ ਹੈ, ਪਰਿਵਾਰ ਤੋਂ, ਆਪਦੇ ਆਪ ਤੋਂ, ਤੇ ਫਿਰ ਸਮਾਜ ਕਿਵੇਂ ਵੱਡਾ ਹੁੰਦਾ ਜਾਂਦਾ ਹੈ, ਉਹ ਜਿੱਦਾਂ ਆਪ ਸ਼ੁਰੂ ਕਰ ਲੈਂਦੇ ਆ। ਜਿਵੇਂ ਮੈਂ ਕਹਿਣਾ ਹੁੰਦਾ ਵੀ ਚੰਡੀਗੜ੍ਹ ਜਾ ਕੇ ਬੈਲਟ ਲੱਗਦੀ ਹੈ, ਜੇ ਉਰਾਂ ਵੀ ਲਾਉਣ ਲੱਗ ਜਾਂਗੇ ਤੇ ਉਹ ਤਬਦੀਲੀ ਹੈ। ਚੰਡੀਗੜ੍ਹ ਜਾ ਕੇ ਖਾ ਕੇ ਬਾਹਰ ਨਹੀਂ ਕੋਈ ਸਿੱਟਦੇ, ਇੱਥੇ ਵੀ ਨਹੀਂ ਸਿੱਟਦੇ, ਤੇ ਫਿਰ ਮੋਗੇ ਕਿਉਂ ਸਿੱਟ ਦਿੰਦੇ ਆ, ਫਿਰ ਲੁਧਿਆਣੇ ਕਿਉਂ ਸਿੱਟ ਦਿੰਦੇ ਆ? ਉੱਥੇ ਤਬਦੀਲੀਆਂ ਹੌਲੀ ਹੌਲੀ ਉਹ ਸਾਨੂੰ ਬਦਲ ਦੇਣਗੀਆਂ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਪੰਜਾਬ ਦੀ ਪੂਰੀ ਟੀਮ ਦਾ, ਔਰ ਬਾਈ ਗੁਰਪ੍ਰੀਤ ਗੋਪੀ ਅੱਜ ਨਹੀਂ ਮੇਰੇ ਖਿਆਲ ਆਏ, ਉਹਨਾਂ ਦਾ ਬਹੁਤ ਧੰਨਵਾਦ। ਸਿਮਰਨਜੀਤ ਸਿੰਮੂ ਬੈਠੇ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਇਹੀ ਪੋਜ਼ਿਟਿਵਿਟੀ ਤੁਸੀਂ ਜਦੋਂ ਤਬਦੀਲ ਕਰਕੇ ਫੇਸਬੁੱਕਾਂ ਤੇ, YouTube ਤੇ, ਸੋਸ਼ਲ ਮੀਡੀਆ ਤੇ ਲੈ ਕੇ ਜਾਓਗੇ, ਫਿਰ ਕੁਛ ਚਿਰ ਬਾਅਦ ਇਹ ਸਵਾਲ ਕਰਨਾ ਛੱਡ ਦਿਓਗੇ ਵੀ ਪੰਜਾਬ ਦਾ ਕੀ ਹਾਲ ਹੈ। ਤੁਹਾਨੂੰ ਆਪ ਹੀ ਨਜ਼ਰ ਆਉਣ ਲੱਗ ਜੂ ਕਿ ਪੰਜਾਬ ਚੜ੍ਹਦੀ ਕਲਾ 'ਚ ਹੈ, ਪੰਜਾਬ ਨੂੰ ਕੁਛ ਨਹੀਂ ਹੋ ਸਕਦਾ। ਸੋ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ, ਤੁਹਾਡਾ ਬਹੁਤ ਧੰਨਵਾਦ ਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਬਹੁਤ ਸੋਹਣੇ ਵਿਚਾਰ ਤੁਹਾਡੇ ਭਾਜੀ ਹਮੇਸ਼ਾ ਹੀ ਤਰ੍ਹਾਂ, ਔਰ ਮੋਟੀਵੇਸ਼ਨ ਤੁਹਾਡੇ ਵਿਚਾਰਾਂ ਦੇ ਵਿੱਚ ਹਮੇਸ਼ਾ ਹੁੰਦੀ ਹੈ। ਅਜ ਗਿੱਲ ਰੌਂਤਾ ਬਾਈ ਦੀ ਕਿਤਾਬ ਬਾਰੇ ਵੀ ਆਪਾਂ ਗੱਲ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਮੈਂ ਆਪਣੀ ਮਹਿਫਿਲ 'ਚ ਬੈਠੇ ਸਾਰੇ ਜਿੰਨੇ ਵੀ ਮੌਜੂਦ ਹਾਜ਼ਰੀਨ ਨੇ, ਅਗਰ makkar ਸਾਹਿਬ ਲਈ ਤੁਹਾਡੇ ਕੋਲ ਕੋਈ ਵੀ ਸਵਾਲ ਹੋਏ ਕਿਸੇ ਵੀ ਤਰ੍ਹਾਂ ਦਾ, ਤੁਸੀਂ makkar ਸਾਹਿਬ ਤੋਂ ਪੁੱਛ ਸਕਦੇ ਹੋ ਔਰ ਮੈਂ ਮਾਈਕ ਲੈ ਕੇ ਤੁਹਾਡੇ ਤੋਂ ਕਹਾਂਗਾ, ਅਗਰ ਕਿਸੇ ਦਾ ਕੋਈ ਸਵਾਲ ਹੋਏ ਤਾਂ ਪਲੀਜ਼ ਤੁਸੀਂ makkar ਸਾਹਿਬ ਨਾਲ ਗੱਲ ਕਰ ਸਕਦੇ ਹੋ। ਕਿਸੇ ਦਾ ਕੋਈ ਵੀ ਸਵਾਲ ਹੋਵੇ।
ਧੰਨਵਾਦ ਜੀ। ਜੀ ਆਇਆਂ ਜੀ। ਪਹਿਲਾਂ ਸਭ ਤੋਂ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਦੂਰ ਦੁਰਾਡੇ ਸੱਤ ਸਮੁੰਦਰ ਪਾਰ ਕਰਕੇ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਸਾਡੇ ਸਾਰਿਆਂ ਵੱਲੋਂ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਜੀ ਆਇਆਂ ਨੂੰ, ਸ਼ੁਕਰੀਆ ਤੁਹਾਡਾ ਟਾਈਮ ਕੱਢਿਆ ਤੁਸੀਂ। ਗੱਲਾਂ ਵੈਸੇ ਤੁਸੀਂ ਬਹੁਤ ਸਿਆਣੀਆਂ ਕਰਦੇ ਜਦੋਂ ਤੁਹਾਡੀ ਕੋਈ Intterview ਸੁਣੀ ਦੀ ਆ, ਪਰ ਇੱਕ ਗੱਲ ਜਿਹੜੀ ਖਾਸੀਅਤ, ਕਹਿੰਦੇ ਕਿ ਜਿਹੜੀ ਅਛਾਈ ਆ ਜਾਂ ਕਿਸੇ ਦੀ ਤਾਰੀਫ ਆ, ਉਹ ਮੂੰਹ ਤੇ ਨਹੀਂ ਕਰਨੀ ਚਾਹੀਦੀ, ਪਿੱਠ ਪਿੱਛੇ ਕਰਨੀ ਚਾਹੀਦੀ ਆ। ਪਰ ਅਸੀਂ ਅਕਸਰ ਤੁਹਾਡੇ ਬਾਰੇ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਅੱਜ ਕੱਲ੍ਹ ਜੇਕਰ ਪੱਤਰਕਾਰੀ, ਜਰਨਲਿਜ਼ਮ ਦੀ ਗੱਲ ਕਰਦੇ ਹਾਂ ਪੰਜਾਬ ਵਿੱਚ, ਕੁਛ ਬਾਇਸ ਵੀ ਹੈਗੀ ਆ, ਸੌਰੀ ਟੂ ਸੇ ਕਹਿਣਾ ਪੈਂਦਾ, ਪਰ ਤੁਹਾਡੀ ਜਿਹੜੀ ਛਵੀ ਆ, ਸ਼ਖਸੀਅਤ ਆ, ਉਹ ਬਾਕਮਾਲ ਹੈ। ਤੁਸੀਂ ਬੜੀ ਬੇਬਾਕੀ ਨਾਲ ਜਿਹੜੇ ਕੁਐਸਚਨ ਜਿਹੜੇ ਪੁੱਛ ਕਰਦੇ ਹੋ, ਪੁੱਟ ਕਰਦੇ ਹੋ, ਬੇਸ਼ੱਕ ਜਿਹੜੇ ਆਨਸਰ ਦੇਣ ਵਾਲਾ ਕਈ ਵਾਰੀ ਤਲਖੀ 'ਚ ਵੀ ਆ ਜਾਂਦਾ, ਪਰ ਉਹਦਾ ਇੱਕ ਤੁਸੀਂ ਪਹਿਲਾਂ ਦੂਜੇ ਚੈਨਲ ਤੇ ਕੰਮ ਕਰਦੇ ਸੀ, ਫਿਰ ਜੋ ਤੁਹਾਡਾ ਆਪਣਾ ਚੈਨਲ, ਤੁਸੀਂ ਆਪਣੇ ਚੈਨਲ ਦੇ ਆਪਣੇ ਅਦਾਰੇ ਲਈ ਕੰਮ ਕਰਨਾ ਸ਼ੁਰੂ ਕਰਤਾ।
ਤੁਹਾਡੇ ਜਿਹੜਾ ਕੈਰੀਅਰ ਹੈ, ਉਹ ਕੁਝ ਚਿਰ ਤੋਂ ਵੇਖਦੇ ਆ, ਉਹ ਜਿਹੜਾ ਪੀਕ ਵੱਲ ਜਾ ਰਿਹਾ, ਵਧੀਆ ਤੋਂ ਅਗਲੀ ਇੰਟਰਵਿਊ ਹੋਰ ਵਧੀਆ। ਕੀ ਕਾਰਨ ਹੈ ਕਿ ਤੁਹਾਨੂੰ ਲੱਗਦਾ ਸੀ ਕਿ ਪਹਿਲਾਂ ਜਿਹੜੇ ਚੈਨਲ ਸੀ, ਕਿਤੇ ਨਾ ਕਿਤੇ ਕੋਈ ਰਿਸਟ੍ਰਿਕਸ਼ਨ ਸੀ, ਤੇ ਜਾਂ ਤੁਹਾਨੂੰ ਲੱਗਦਾ ਹੈ ਕਿ ਕੁਐਸਚਨ ਜਿਹੜੇ ਸੀ ਤੁਸੀਂ ਕੁਝ ਰਿਸਟ੍ਰਿਕਸ਼ਨ ਪੁੱਛ ਨਹੀਂ ਸਕਦੇ? ਪਰ ਹੁਣ ਜੇ ਅਸੀਂ ਵੇਖਦੇ ਹਾਂ ਤਾਂ ਹੁਣ ਜੋ ਮੈਨੂੰ ਫੀਲ ਹੁੰਦਾ ਕਿ ਅੱਜ ਕੱਲ੍ਹ ਦੀਆਂ ਤੁਹਾਡੀਆਂ ਇੰਟਰਵਿਊ ਜਿਹੜੀਆਂ ਨੇ, ਉਹ ਜੇ ਪੰਜਾਬ ਦੇ ਵਿੱਚ ਵੇਖੀਏ ਤਾਂ ਤੁਹਾਡੇ ਲੈਵਲ ਦੀ ਕੋਈ ਵੀ ਇੰਟਰਵਿਊ ਨਹੀਂ ਕਰ ਰਿਹਾ। ਹਰ ਇੱਕ, ਚਾਹੇ ਉਹ ਕੋਈ ਧਾਰਮਿਕ ਇਸ਼ੂ ਹੋਵੇ, ਚਾਹੇ ਕੋਈ ਸਮਾਜਿਕ ਹੋਵੇ, ਰਾਜਨੀਤਿਕ ਹੋਵੇ, ਜਿਹੜੇ ਤੁਹਾਡੀ ਇੰਟਰਵਿਊ ਕਿਸੇ ਨੂੰ ਕੁਐਸਚਨ ਪੁੱਛ ਕਰਨੇ, ਉਹ ਬਾਕਮਾਲ ਹੁੰਦੇ ਆ। ਉਹਦੇ ਬਾਰੇ ਜ਼ਰੂਰ ਥੋੜ੍ਹਾ ਜਿਹਾ ਦੱਸਿਓ ਕਿ ਕਾਰਨ ਕੀ ਹੈ ਕਿ ਤੁਹਾਨੂੰ ਲੱਗਦਾ ਕਿ ਜਰਨਲਿਜ਼ਮ ਜਿਹੜਾ ਵਾ ਉਹ ਆਪਣਾ ਜਿਹੜਾ ਉਹਦਾ ਬਣਦਾ ਜੋ ਕਰਤੱਵ ਆ ਜਾਂ ਬਣਦੀ ਡਿਊਟੀ ਆ, ਉਹ ਨਿਭਾ ਰਿਹਾ ਕਿ ਜਾਂ ਕੁਛ ਅਜੇ ਵੀ ਲੋੜ ਹੈ ਇਹਦੇ ਵਿੱਚ? ਧੰਨਵਾਦ।
ਬਹੁਤ ਸੋਹਣਾ ਸਵਾਲ ਕੀਤਾ ਤੁਸੀਂ। ਇਹ ਅਕਸਰ ਇਹ ਗੱਲ ਮੈਨੂੰ ਪੁੱਛੀ ਜਾਂਦੀ ਆ ਆਮ ਹੀ। ਦੇਖੋ, ਇਸ 'ਚ ਕੋਈ ਦੋ ਰਾਏ ਨਹੀਂ ਜਾਂ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਤੁਸੀਂ ਅਦਾਰਿਆਂ ਨਾਲ ਕੰਮ ਕਰਦੇ ਹੋ ਤਾਂ ਬਹੁਤ ਸਾਰੀਆਂ ਮਜਬੂਰੀਆਂ ਤੇ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਤੁਹਾਡੇ ਤੇ ਹੁੰਦੀਆਂ। ਅਦਾਰੇ ਮੁਨਾਫਾ ਕਮਾਉਣ ਵਾਸਤੇ ਬੈਠੇ ਹੈ। ਅਦਾਰੇ, ਮੀਡੀਆ ਉਹਨਾਂ ਲਈ ਬਿਜ਼ਨਸ ਹੈ ਔਰ ਜਿਸ ਦੌਰ 'ਚੋਂ ਅਸੀਂ ਲੰਘ ਰਹੇ ਹਾਂ, ਉਹ ਇਨਟੋਲਰੈਂਸ ਦਾ ਦੌਰ ਹੈ। ਉੱਥੇ ਗੱਲ ਬਰਦਾਸ਼ਤ ਨਹੀਂ ਕੀਤੀ ਜਾਂਦੀ ਔਰ ਇੱਥੇ ਫਿਰ ਵੀ ਕਲਚਰ ਹੈ ਕਿ ਤੁਸੀਂ ਮੂੰਹ ਤੇ ਗੱਲ ਕਹਿ ਦਿੰਦੇ ਹੋ ਤੇ ਗੱਲ ਸੁਣ ਵੀ ਲੈਂਦੇ ਆ, ਪਰ ਸਾਡੇ ਤਾਂ ਸੁਭਾਅ 'ਚ ਵੀ ਨਹੀਂ ਹੈਗਾ ਉੱਥੇ ਕਿ ਤੁਸੀਂ ਜਦੋਂ ਜਿੰਨਾ ਲੋਕਾਂ 'ਚ ਵਿਚਰ ਰਹੇ ਹੋ, ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਉਹਨਾਂ ਦੇ ਤਾਂ ਸੁਭਾਅ 'ਚ ਵੀ ਨਹੀਂ ਹੈ ਕਿ ਜੇ ਕਿਸੇ ਪੋਲੀਟੀਸ਼ੀਅਨ ਦਾ ਕ੍ਰਿਟਿਸਿਜ਼ਮ ਹੋ ਰਿਹਾ ਤਾਂ ਉਹ ਕ੍ਰਿਟਿਸਿਜ਼ਮ ਨੂੰ ਪੋਜ਼ਿਟਿਵਲੀ ਨਹੀਂ ਲੈਂਦਾ, ਉਹ ਨਿੱਜੀ ਹੋ ਜਾਂਦਾ। ਇਸ ਕਰਕੇ ਬਹੁਤ ਸਾਰੇ ਜਿਹੜੇ ਵੀਰ ਕੰਮ ਕਰ ਰਹੇ ਆ, ਮੈਂ ਇਹ ਤਾਂ ਨਹੀਂ ਕਹਿਣਾ ਚਾਹੁੰਦਾ ਕਿ ਉਹ ਠੀਕ ਨੇ, ਪਰ ਉਹ ਸਿਰਫ ਜੌਬ ਕਰ ਰਹੇ ਆ। ਜਿਵੇਂ ਕੋਈ ਟਾਈਲਾਂ ਦੀ ਫੈਕਟਰੀ 'ਚ ਕੰਮ ਕਰਦਾ ਹੋਵੇ ਜਾਂ ਕਹਿ ਲਓ ਕਿ ਸਾਫਟਵੇਅਰ ਕੰਪਨੀ 'ਚ ਜੌਬ ਕਰਦਾ ਹੋਵੇ ਕਿ ਉਹ 9 ਵਜੇ ਜਾਵੇ ਤੇ 5 ਵਜੇ ਘਰੇ ਆ ਜੇ, ਉਹਨੂੰ ਸਿਰਫ ਇਹ ਮਤਲਬ ਹੈ ਵੀ ਮੇਰੀ ਤਨਖਾਹ ਪੈ ਰਹੀ ਹੈ ਮੇਰੇ ਖਾਤੇ 'ਚ। ਇਸ ਕਰਕੇ ਪੱਤਰਕਾਰੀ ਇਸ ਤਰੀਕੇ ਨਾਲ ਹੋ ਰਹੀ ਹੈ ਕਿ ਉਹ ਤਨਖਾਹ ਤੱਕ ਸੀਮਤ ਹੈ। ਉਹਨੂੰ ਸਿਰਫ ਆਪਦਾ ਦਿੱਤਾ ਗਿਆ ਟਾਸਕ ਇੰਪੋਰਟੈਂਟ ਹੈ ਕਿ ਉਹ ਸਵੇਰੇ ਜਦੋਂ ਦਫ਼ਤਰ 'ਚ ਜਾ ਰਿਹਾ ਤਾਂ ਉਹਨੂੰ ਐਡੀਟਰ ਕਹਿ ਰਿਹਾ ਕਿ ਅੱਜ ਫਲਾਨੇ ਦਾ ਇੰਟਰਵਿਊ ਕਰ ਆ। ਤੇ ਜਦੋਂ ਉਹ ਉਸ ਅਦਾਰੇ 'ਚ ਕੰਮ ਕਰ ਰਿਹਾ ਹੈ ਤੇ ਉਹਨੂੰ ਪਤਾ ਹੀ ਹੈ ਉਸ ਮਾਹੌਲ ਤੋਂ ਵੀ ਇਹ ਪੋਲੀਟੀਕਲੀ ਕਿੱਥੇ ਇਨਕਲਾਈਨਡ ਹੈ। ਜ਼ਿਆਦਾਤਰ ਤਾਂ ਸਰਕਾਰ ਦੇ ਹੱਕ 'ਚ ਤਾਂ ਭੁਗਤਦੇ ਆ ਕਿਉਂਕਿ ਜਿਹੜਾ ਮੀਡੀਆ ਦਾ ਬਜਟ ਹੈ ਉਹ ਬਹੁਤ ਵੱਡਾ ਹੁੰਦਾ ਸਰਕਾਰ ਕੋਲੇ, ਪੈਸਾ ਜਿਹੜਾ ਦਿੰਦੀ ਹੈ ਸਰਕਾਰ, ਤੇ ਅਦਾਰੇ ਉਸ ਪੈਸੇ ਲਈ, ਉਸ ਇੰਪੈਨਲਮੈਂਟ ਲਈ, ਅਖਬਾਰਾਂ ਜਿਹੜੀਆਂ ਨੇ ਖਾਸ ਤੌਰ ਤੇ, ਉਹ ਆਪਦੇ ਸਰਵਾਈਵਲ ਲਈ ਜਾਂ ਮੁਨਾਫੇ ਲਈ, ਉਹ ਸਰਕਾਰ ਹੀ ਸਭ ਤੋਂ ਵੱਡਾ ਉਹਨਾਂ ਕੋਲੇ ਜ਼ਰੀਆ ਹੈ ਪੈਸਾ ਦਾ। ਸੋ ਜਿਹਦੇ ਤੋਂ ਰੈਵਨਿਊ ਆਉਣਾ, ਉਹਦੇ ਖਿਲਾਫ ਉਹ ਕਿਵੇਂ ਜਾਊਗਾ? ਤਾਂ ਇਹ ਇੱਕ ਵੱਡਾ ਰੀਜ਼ਨ ਹੈ ਕਿ ਸਾਡਾ ਮੀਡੀਆ ਜਿਹੜਾ, ਨੈਸ਼ਨਲ ਮੀਡੀਆ ਵੀ ਐਵੇਂ ਹੀ ਕਰ ਰਿਹਾ ਨਾ। ਤੁਸੀਂ ਦੇਖੋ ਕਿ ਜਿੰਨੇ ਵੱਡੇ ਹਿੰਦੀ ਦੇ ਚੈਨਲ ਹੈ, ਉਹ ਸਰਕਾਰ ਦੀ ਭਾਸ਼ਾ ਕਿਉਂ ਬੋਲ ਰਹੇ ਹੈ? ਦੂਜਾ ਇਹ ਹੈ ਕਿ ਸਰਕਾਰ ਵੀ ਟੋਲਰੈਂਟ ਨਹੀਂ ਹੈਗੀ ਕਿ ਤੁਸੀਂ ਸਰਕਾਰ ਦਾ ਕ੍ਰਿਟਿਸਿਜ਼ਮ ਕਰ ਰਹੇ ਹੋ ਤਾਂ ਤੁਹਾਨੂੰ ਸਰਵਾਈਵ ਹੀ ਨਹੀਂ ਹੋਣ ਦਿੱਤਾ ਜਾਂਦਾ। ਜਿਵੇਂ ਮੈਂ ਪਰਸਨਲੀ ਗੱਲ ਕਰਾਂ ਤਾਂ ਮੇਰੇ ਤੇ 7-8 ਪਰਚੇ ਇਸ ਵੇਲੇ ਵੀ ਚੱਲਦੇ ਹੋਣਗੇ, ਕੋਈ ਠੰਡੇ ਬਸਤੇ ਪਏ ਹੈ, ਕੋਈ ਕਿਵੇਂ ਹੈ, ਪਰ ਹੈਗੇ ਤਾਂ ਹੈ ਨਾ ਉਹ। ਤਾਂ ਹੁਣ ਜਿਵੇਂ ਪਿੱਛੇ ਜੇ ਵੀ ਇੱਕ ਪਰਚਾ ਹੋ ਗਿਆ ਸੀ ਜਦੋਂ ਮੈਂ ਪਿਛਲੇ ਚੈਨਲ 'ਚ ਸੀਗਾ ਤੇ ਬੜੀ ਉਹਦੀ ਚਰਚਾ ਹੋਈ। ਦੂਜਾ ਹੈ ਕਿ ਹਾਲੇ ਸਾਡੀ ਆਡੀਅੰਸ ਜਿਹੜੀ ਹੈ ਨਾ, ਉਹ ਇੰਨੀ ਮੈਚੁਰ ਨਹੀਂ ਹੋਈ। ਜਿਵੇਂ BBC ਦਾ ਮੈਂ ਜ਼ਿਕਰ ਕਰਦਾ ਵੀ BBC public funded ਹੈ, ਲੋਕ ਫੰਡ ਦੇ ਰਹੇ, ਉਹ ਸਰਕਾਰ ਦੀ ਅਧੀਨਗੀ 'ਚ ਨਹੀਂ ਹੈ ਵੀ ਸਰਕਾਰ ਪੈਸਾ ਦੇਊਗੀ ਤਾਂ ਅਦਾਰਾ ਚੱਲੂਗਾ। ਪਬਲਿਕ ਫੰਡ ਕਰ ਰਹੀ ਹੈ ਵੀ ਸਾਡੇ ਲਈ ਖਬਰਾਂ ਸਹੀ ਲੈ ਕੇ ਆਓ, ਫਾਈਨੈਂਸ਼ੀਅਲੀ ਤੁਹਾਨੂੰ ਮਰਨ ਨਹੀਂ ਦਿੰਦੇ ਅਸੀਂ। ਉਹ ਵਰਲਡ ਵਾਈਡ ਉਹਨੇ ਇੱਕ ਆਪਦਾ ਰੁਤਬਾ ਤਾਂ ਕ੍ਰੀਏਟ ਕੀਤਾ। ਤਾਂ ਸਾਡੇ ਤਾਂ ਕੀ ਹੈ ਕਿ ਕਾਰਪੋਰੇਟ ਹੀ ਮੀਡੀਆ ਅਦਾਰਿਆਂ ਦਾ ਮਾਲਕ ਹੈ। ਉਹ ਕਾਰਪੋਰੇਟ ਜਿਹਨੇ ਆਪਦਾ ਵਪਾਰ ਚਲਾਉਣ ਖਾਤਰ ਮੀਡੀਆ ਨੂੰ ਸਿਰਫ ਇਸ ਕਰਕੇ ਰੱਖਿਆ ਹੋਇਆ ਕਿਉਂਕਿ ਉਹਨੇ ਬਿਊਰੋਕ੍ਰੇਸੀ ਤੇ ਪੋਲੀਟੀਸ਼ੀਅਨ 'ਚ ਆਪਦਾ ਡਰ ਬਣਾ ਕੇ ਰੱਖਣਾ ਤੇ ਸਰਕਾਰ ਤੋਂ ਬਾਹਰ ਨਹੀਂ ਜਾ ਸਕਦਾ ਕਦੇ। ਜਦੋਂ ਉਹ ਪੱਤਰਕਾਰ ਪੈਦਾ ਕਰ ਰਹੀ ਹੈ, ਉਹ ਸਿਸਟਮ ਪੱਤਰਕਾਰ ਪੈਦਾ ਕਰ ਰਿਹਾ, ਤਾਂ ਸਿਸਟਮ ਵੱਡਾ ਗੁਨਾਹਗਾਰ ਹੈ। ਮੈਂ ਪੱਤਰਕਾਰ ਨੂੰ ਵੀ ਇੱਥੇ ਫ੍ਰੀ ਨਹੀਂ ਕਰ ਰਿਹਾ, ਪਰ ਸਿਸਟਮ ਵੱਡਾ ਗੁਨਾਹਗਾਰ ਹੈ ਔਰ ਉਸੇ ਸਟਰਕਚਰ 'ਚ ਅਸੀਂ ਚੱਲਦੇ ਆ ਰਹੇ ਹਾਂ। ਜਿਹੜਾ ਫ੍ਰੀ ਮੀਡੀਆ ਦਾ ਗੱਲ ਹੈ ਨਾ ਕਿ ਸਬਸਕ੍ਰਿਪਸ਼ਨ ਬੇਸ, ਜਿਵੇਂ ਆ ਭੈਣ ਬੈਠੇ, ਇਹਨਾਂ ਨੇ ਇੱਕ ਐਪ ਬਣਾਈ ਹੈ ਔਰ ਇਹ ਅੱਜ ਇਸ ਬਾਰੇ ਚਰਚਾ ਕਰਨ ਆਏ ਸੀ ਤੇ ਇਹਨਾਂ ਨੇ ਕਿਹਾ ਕਿ ਲੋਕ ਇਹ ਐਕਸਪੈਕਟ ਕਰਦੇ ਆ ਕਿ ਪੰਜਾਬੀ ਦੀ ਸੇਵਾ ਕਰ, ਪਰ ਫ੍ਰੀ 'ਚ ਕਰ, ਉਹਦੇ ਲਈ ਪੇ ਕਰਨ ਨੂੰ ਤਿਆਰ ਨਹੀਂ ਹੈਗੇ। ਜਿਸ ਦਿਨ ਸਾਡਾ ਰੀਡਰ ਇਹ ਕਰੂਗਾ ਕਿ ਜਿਵੇਂ ਗੌਰੀ ਲੰਕੇਸ਼ ਵਰਗਿਆਂ ਦੇ ਕਤਲ ਹੋ ਗਏ ਔਰ ਉਹ ਆਪਦਾ ਜਿਹੜਾ ਅਖਬਾਰ ਚਲਾਉਂਦੇ ਸੀ ਉਹ ਐਡ ਨਹੀਂ ਸੀ ਲੈਂਦੇ, ਤਾਂ ਪਬਲਿਕ ਫੰਡਿੰਗ ਇੱਕ ਬਹੁਤ ਵੱਡਾ ਸਿਸਟਮ ਹੁੰਦਾ। ਜਿਸ ਦਿਨ ਸਾਡੇ ਕਲਚਰ ਆਊਗਾ ਕਿ ਲੋਕ ਇਹ ਕਹਿਣਗੇ ਕਿ ਹਾਂ, ਮੈਂ makkar ਤੋਂ ਵੀ ਐਕਸਪੈਕਟ ਕਰਦਾ ਕਿ makkar ਬਹੁਤ ਫ੍ਰੀ ਅਨਬਾਇਸਡ ਜਰਨਲਿਜ਼ਮ ਕਰੇ, ਪਰ ਲੋਕ ਉਹਦੀ ਸਬਸਕ੍ਰਿਪਸ਼ਨ ਦੇਣ ਲਈ ਤਿਆਰ ਹੋਣਗੇ, ਤਾਂ ਫਿਰ ਜਦੋਂ ਉਹ ਤਿਆਰ ਹੋਣਗੇ ਤਾਂ ਜਿਹੜਾ ਫਾਈਨੈਂਸ਼ੀਅਲੀ ਵਾਇਬਲ ਜਰਨਲਿਸਟ ਹੈ ਉਹ ਔਰ ਫੀਅਰਲੈਸ ਹੋਵੇ, ਨਿਡਰ ਹੋਵੇ, ਇਹ ਨਹੀਂ ਹੈ ਕਿ ਉਸ ਥਾਟ 'ਚ ਆ ਕੇ ਫਿਰ ਉਹਨੂੰ ਲਾਲਚ ਵੀ ਆ ਜਾਏ ਕੱਲ੍ਹ ਨੂੰ, ਉਹ ਪਰਫਾਰਮ ਕਰ ਸਕੂਗਾ। ਇਹ ਇੱਕ ਬਹੁਤ ਵੱਡਾ ਕ੍ਰਾਈਸਿਸ ਹੈ। ਔਰ ਦੂਜਾ ਇਹ ਹੈ ਕਿ ਮੈਨੂੰ ਲੱਗਦਾ ਉੱਥੇ ਕੋਈ ਮਿਆਰ ਨਹੀਂ ਹੈ ਇਸ ਗੱਲ ਦਾ ਵੀ ਕੋਈ ਵੀ ਬੰਦਾ ਸਵੇਰੇ ਮਾਈਕ ਤੇ ਕੈਮਰਾ ਖਰੀਦ ਕੇ ਉਹ ਆਪਦੇ ਆਪ ਨੂੰ ਜਰਨਲਿਸਟ ਕਹਾਉਣ ਲੱਗ ਸਕਦਾ। ਉਹ ਉਸੇ ਪਲੇਟਫਾਰਮ ਤੇ ਬਰਾਬਰ ਬੈਠਾ ਜਿੱਥੇ ਅਸੀਂ ਯੂਨੀਵਰਸਿਟੀਆਂ ਚੋਂ ਪੜ੍ਹ ਕੇ ਡਿਗਰੀਆਂ ਹਾਸਲ ਕੀਤੀਆਂ, ਤਜਰਬਾ ਲਿਆ ਇੰਨੇ ਸਾਲਾਂ ਦਾ। ਅੱਜ ਸਾਡੇ ਬਰਾਬਰ ਕੋਈ ਵੀ ਜਿਹਨੇ ਕੱਲ੍ਹ ਪਰਸੋਂ ਹੀ ਸ਼ੁਰੂ ਕੀਤਾ ਸੀ, ਉਹਨੇ ਕਿਹਾ ਕਿ ਮੋਬਾਈਲ ਹੈਗਾ ਹੀ ਹੈ, ਮਾਈਕ ਆ ਜਾਂਦਾ 400 ਦਾ, ਤਾਰ ਜੋੜੀ ਨਾਲ। ਉਹ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਇਕਨੋਮਿਸਟਾਂ ਨੂੰ ਲੈ ਕੇ ਆ ਰਹੇ ਹਾਂ ਤੁਹਾਡੇ ਸਾਹਮਣੇ, ਅਸੀਂ ਗਿੱਲ ਰੌਂਤੇ ਵਰਗੇ ਬੰਦਿਆਂ ਨੂੰ ਕਹਿ ਰਹੇ ਹਾਂ ਵੀ ਬਾਈ ਆਓ ਆਪਾਂ ਪੰਜਾਬੀਅਤ ਦੀ ਗੱਲ ਕਰੀਏ। ਦੂਜੇ ਪਾਸੇ ਉਹ ਸੋਨੂ ਸੀਤੋ ਵਾਲੇ ਨੂੰ ਲੈ ਆਉਂਦਾ। ਤੁਹਾਡੀ ਵਿਊਅਰਸ਼ਿਪ ਉਹਦੀ ਜ਼ਿਆਦਾ ਹੈ ਸਾਡੇ ਨਾਲੋਂ, ਤੁਸੀਂ ਬੜੇ ਆਨੰਦ ਨਾਲ ਦੇਖਦੇ ਹੋ ਫਿਰ ਉਹਨੂੰ। ਤਾਂ ਉਹ ਉੱਥੇ ਆ ਕੇ ਆਡੀਅੰਸ ਤੇ ਵੀ ਬਹੁਤ ਵੱਡੀ ਕੁਐਸਚਨ ਮਾਰਕ ਆ ਜਾਂਦਾ। ਤੁਸੀਂ ਜਰਨਲਿਸਟ ਨੂੰ ਤਾਂ ਐਕਸਪੈਕਟ ਕਰ ਰਹੇ ਹੋ ਵੀ ਜਰਨਲਿਸਟ ਅਨਬਾਇਸਡ ਰਹੇ, ਕੀ ਆਡੀਅੰਸ ਅਨਬਾਇਸਡ ਹੈਗੀ ਹੈ? ਕੀ ਤੁਸੀਂ ਕੁਆਲਿਟੀ ਕੰਟੈਂਟ ਦੇਖਣਾ ਚਾਹੁੰਦੇ ਹੋ? ਕੀ ਤੁਸੀਂ ਵਾਕਈ ਲੱਭ ਕੇ ਕਦੇ ਦੇਖਿਆ ਵੀ ਜਿੱਥੇ ਇਕਨੋਮਿਸਟਾਂ ਦੇ ਜਾਂ ਸੋਸ਼ਲੀ ਜਿਹੜੇ ਉਹ ਲੋਕ ਨੇ ਜਿਹੜੇ ਵਾਕਈ ਡਿਜ਼ਰਵ ਕਰਦੇ, ਉਹਨਾਂ ਦੇ ਇੰਟਰਵਿਊਜ਼, ਜਾਂ ਫਿਰ ਤੁਹਾਨੂੰ ਵੀ ਇਹ ਲੱਗਦਾ ਕਿ ਚੁੰਮਿਆਂ ਵਾਲੀ ਭਾਬੀ, ਸੋਨੂ ਸੀਤੋ ਵਾਲਾ, ਇਹ ਸਾਰਾ ਕੁਝ ਦੇਖੀਏ? ਸੋ ਇਹ ਬੋਥ ਵੇਜ਼ ਹੀ ਹੈ। ਮੈਨੂੰ ਲੱਗਦਾ ਕਿ ਤੁਸੀਂ ਮੈਨੂੰ ਸਵਾਲ ਕੀਤਾ, ਅੱਜ ਮੇਰਾ ਤੁਹਾਨੂੰ ਸਾਰਿਆਂ ਨੂੰ ਸਵਾਲ ਹੈ, ਤੁਸੀਂ ਆਪਦੇ ਦਿਲ ਅੰਦਰ ਝਾਕ ਕੇ ਦੇਖੋ ਕਿ ਵਾਕਈ ਤੁਸੀਂ ਚਾਹੁੰਦੇ ਹੋ ਕਿ ਪੰਜਾਬ 'ਚ ਪੱਤਰਕਾਰੀ ਦਾ ਮਿਆਰ ਬਹੁਤ ਉੱਚਾ ਜਾਵੇ ਤੇ ਉਹ ਉਸ ਤਰ੍ਹਾਂ ਦਾ ਕੰਟੈਂਟ ਪ੍ਰੋਡਿਊਸ ਹੋਵੇ।